ਪਿੰਡ ਦੀ ਇੱਕ ਸਧਾਰਨ ਜਿਹੀ ਕੁੜੀ ਸੀ ਗੁਰਲੀਨ। ਉਹ ਸਤਾਈ ਸਾਲ ਦੀ ਹੋ ਚੁੱਕੀ ਸੀ, ਪਰ ਅਜੇ ਤੱਕ ਉਸਦਾ ਵਿਆਹ ਨਹੀਂ ਸੀ ਹੋਇਆ। ਸਮਾਜ ਵਿੱਚ ਹਰੇਕ ਬੰਦਾ, ਹਰੇਕ ਰਿਸ਼ਤੇਦਾਰ, ਹਰੇਕ ਪੜੋਸੀ ਉਸਦੀ ਉਮਰ ਦਾ ਤਾਅਨਾ ਮਾਰਦਾ ਸੀ, "ਕੁੜੀ ਤਾਂ ਬੁੱਢੀ ਹੋ ਰਹੀ ਹੈ, ਹੁਣ ਕੌਣ ਕਰੇਗਾ ਵਿਆਹ?" ਗੁਰਲੀਨ ਦੇ ਮਾਪਿਆਂ ਨੇ ਕਈ ਰਿਸ਼ਤੇ ਵੇਖੇ, ਪਰ ਕਦੇ ਮੁੰਡੇ ਵਾਲਿਆਂ ਨੂੰ ਦਾਜ ਚਾਹੀਦਾ ਸੀ, ਕਦੇ ਸ਼ਹਿਰ ਵਾਲਾ ਘਰ। ਗੁਰਲੀਨ ਹਮੇਸ਼ਾ ਚੁੱਪ ਰਹਿੰਦੀ ਸੀ, ਪਰ ਅੰਦਰੋਂ-ਅੰਦਰੀ ਟੁੱਟਦੀ ਜਾ ਰਹੀ ਸੀ। ਇੱਕ ਦਿਨ ਗੁਰਲੀਨ ਦੀ ਮਾਂ ਨੇ ਗੁੱਸੇ ਵਿੱਚ ਗੁਰਲੀਨ ਨੂੰ ਕਿਹਾ, "ਜਿਹੜਾ ਵੀ ਮਿਲੇ, ਹੁਣ ਤਾਂ ਵਿਆਹ ਕਰਨਾ ਹੀ ਪੈਣਾ, ਨਹੀਂ ਤਾਂ ਲੋਕਾਂ ਨੂੰ ਮੂੰਹੋਂ ਕੀ ਜਵਾਬ ਦੇਈਏ?" ਗੁਰਲੀਨ ਦੀਆਂ ਅੱਖਾਂ ਭਰ ਆਈਆਂ। ਉਹ ਜਾਣਦੀ ਸੀ ਕਿ ਸਮਾਜ ਲਈ ਉਹ ਹੁਣ ਇੱਕ ਬੋਝ ਬਣ ਚੁੱਕੀ ਹੈ। ਗੁਰਲੀਨ ਦੀ ਬਹੁਤ ਨੇੜੇ ਦੀ ਸਹੇਲੀ ਮਨਪ੍ਰੀਤ ਸ਼ਹਿਰ ਵਿੱਚ ਰਹਿੰਦੀ ਸੀ। ਉਹ ਇੱਕ ਮਾਡਰਨ ਵਿਚਾਰਾਂ ਵਾਲੀ ਕੁੜੀ ਸੀ। ਜਦੋਂ ਗੁਰਲੀਨ ਨੇ ਆਪਣਾ ਦਰਦ ਉਸ ਨਾਲ ਸਾਂਝਾ ਕੀਤਾ, ਤਾਂ ਮਨਪ੍ਰੀਤ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, "ਜੇ ਤੂੰ ਸਮਾਜ ਨੂੰ ਚੁੱਪ ਕਰਾਉਣਾ ਹੀ ਹੈ, ਤਾਂ ਤੂੰ ਇੱਕ ਕਿਰਾਏ ਦਾ ਪਤੀ ਰੱਖ ਲੈ। ਇੱਕ ਮੁੰਡੇ ਨੂੰ ਪੈਸੇ ਦੇ ਕੇ ਉਸ ਦੇ ਨਾਲ ਨਕਲੀ ਵਿਆਹ ਕਰਵਾ ਲੈ। ਲੋਕਾਂ ਦਾ ਮੂੰਹ ਬੰਦ ਹੋ ਜਾਵੇਗਾ ਤੇ ਤੂੰ ਆਪਣੀ ਜ਼ਿੰਦਗੀ ਆਪਣੀ ਮਰਜ਼ੀ ਦੇ ਨਾਲ ਜੀਅ ਸਕੇਂਗੀ।" ਗੁਰਲੀਨ ਪਹਿਲਾਂ ਤਾਂ ਹੈਰਾਨ ਰਹਿ ਗਈ ਕਿ ਤੂੰ ਪਾਗਲ ਹੋ ਗਈ ਐਂ? ਇਹ ਤਾਂ ਬਹੁਤ ਵੱਡੀ ਗੱਲ ਹੈ, ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਕੀ ਬਣੂਗਾ? ਮਨਪ੍ਰੀਤ ਨੇ ਉਸ ਦਾ ਹੱਥ ਫੜ ਕੇ ਕਿਹਾ, "ਕਈ ਵਾਰੀ ਨਕਲੀ ਰਾਹੀਂ ਅਸਲੀ ਜ਼ਿੰਦਗੀ ਬਚਾਉਣੀ ਪੈਂਦੀ ਹੈ।" ਗੁਰਲੀਨ ਸੋਚਾਂ ਵਿੱਚ ਡੁੱਬ ਗਈ। ਕੁਝ ਦਿਨ ਬਾਅਦ ਮਨਪ੍ਰੀਤ ਨੇ ਇੱਕ ਮੁੰਡੇ ਨਾਲ ਮਿਲਾਇਆ, ਜਿਸਦਾ ਨਾਮ ਸੀ ਅਰਜੁਨ। ਅਰਜੁਨ ਇੱਕ ਗਰੀਬ ਪਰ ਇੱਜ਼ਤਦਾਰ ਪਰਿਵਾਰ ਤੋਂ ਸੀ। ਉਹ ਪੜ੍ਹਿਆ-ਲਿਖਿਆ ਸੀ, ਪਰ ਉਸ ਨੂੰ ਰੁਜ਼ਗਾਰ ਠੀਕ-ਠਾਕ ਨਹੀਂ ਸੀ ਮਿਲਿਆ। ਉਹ ਵੀ ਪੈਸਿਆਂ ਦੀ ਲੋੜ ਕਾਰਨ ਇਹ ਸੌਦਾ ਕਰਨ ਨੂੰ ਤਿਆਰ ਸੀ। ਗੁਰਲੀਨ ਨੇ ਉਸ ਨੂੰ ਪਹਿਲੀ ਵਾਰੀ ਦੇਖਿਆ ਤਾਂ ਉਸ ਨੂੰ ਅਰਜੁਨ ਦੀਆਂ ਅੱਖਾਂ ਵਿੱਚ ਇੱਕ ਸਾਫ਼-ਸੁਥਰਾ ਦਰਦ ਨਜ਼ਰ ਆਇਆ। ਅਰਜੁਨ ਨੇ ਨਰਮੀ ਨਾਲ ਬੋਲਿਆ ਤੇ ਕਿਹਾ, "ਦੇਖੋ ਜੀ, ਇਹ ਸਿਰਫ਼ ਇੱਕ ਸਮਝੌਤਾ ਹੋਵੇਗਾ। ਤੁਹਾਡੀ ਇੱਜ਼ਤ ਦੀ ਮੈਂ ਰੱਖਿਆ ਕਰੂੰਗਾ ਤੇ ਮੇਰੀ ਰੋਜ਼ੀ-ਰੋਟੀ ਦੀ ਤੁਸੀਂ। ਪਰ ਵਾਅਦਾ ਹੈ, ਮੈਂ ਤੁਹਾਡੇ ਪਰਿਵਾਰ ਅੱਗੇ ਕੋਈ ਧੋਖਾ ਨਹੀਂ ਕਰਾਂਗਾ।" ਗੁਰਲੀਨ ਦਾ ਦਿਲ ਹੌਲੀ-ਹੌਲੀ ਮੰਨ ਗਿਆ। ਪਿੰਡ ਵਿੱਚ ਇੱਕ ਸਾਦਾ ਸਮਾਗਮ ਰੱਖਿਆ ਗਿਆ। ਲੋਕਾਂ ਨੂੰ ਦੱਸ ਦਿੱਤਾ ਗਿਆ ਕਿ ਗੁਰਲੀਨ ਦਾ ਵਿਆਹ ਸ਼ਹਿਰ ਦੇ ਇੱਕ ਮੁੰਡੇ ਦੇ ਨਾਲ ਹੋ ਗਿਆ ਹੈ। ਲੋਕਾਂ ਨੇ ਵੀ ਖੁਸ਼ੀ ਨਾਲ ਲੱਡੂ ਖਾਧੇ ਅਤੇ ਵਧਾਈਆਂ ਦਿੱਤੀਆਂ। ਗੁਰਲੀਨ ਨੇ ਲਾਲ ਲਹਿੰਗਾ ਪਾਇਆ ਅਤੇ ਅਰਜੁਨ ਨੇ ਸਫ਼ੇਦ ਸ਼ੇਰਵਾਨੀ। ਦੋਹਾਂ ਨੇ ਵਿਆਹ ਦੀਆਂ ਲਾਵਾਂ ਲਈਆਂ, ਪਰ ਅੰਦਰੋਂ-ਅੰਦਰੀ ਦੋਵੇਂ ਜਾਣਦੇ ਸਨ ਕਿ ਇਹ ਵਿਆਹ ਸਿਰਫ਼ ਇੱਕ ਦਿਖਾਵਾ ਹੈ। ਪਰ ਜਦੋਂ ਗੁਰਲੀਨ ਨੇ ਅਰਜੁਨ ਦਾ ਹੱਥ ਫੜਿਆ, ਤਾਂ ਉਸ ਨੂੰ ਅੰਦਰੋਂ ਅਜੀਬ ਜਿਹੀ ਰੂਹਾਨੀ ਸ਼ਾਂਤੀ ਮਿਲੀ, ਜਿਵੇਂ ਇਹ ਰਿਸ਼ਤਾ ਸਿਰਫ਼ ਨਕਲੀ ਨਾ ਹੋ ਕੇ ਕਿਸੇ ਅਦਿੱਖ ਤਾਕਤ ਨੇ ਬਣਾ ਦਿੱਤਾ ਹੋਵੇ। ਵਿਆਹ ਤੋਂ ਬਾਅਦ ਗੁਰਲੀਨ ਤੇ ਅਰਜੁਨ ਸ਼ਹਿਰ ਵਿੱਚ ਕਿਰਾਏ ਦੇ ਘਰ ਵਿੱਚ ਰਹਿਣ ਲੱਗੇ। ਲੋਕਾਂ ਨੂੰ ਲੱਗਿਆ, ਵਿਆਹ ਹੋ ਗਿਆ ਹੈ, ਹੁਣ ਕੁੜੀ ਵਿਆਹ ਵਗ ਕੇ ਘਰ ਚਲੀ ਗਈ ਹੈ।
ਪਰ ਅੰਦਰ ਗੁਰਲੀਨ ਤੇ ਅਰਜੁਨ ਇੱਕ ਦੂਜੇ ਤੋਂ ਦੂਰ ਰਹਿੰਦੇ ਸਨ। ਦੋ ਵੱਖਰੇ-ਵੱਖਰੇ ਬਿਸਤਰਿਆਂ 'ਤੇ ਸੌਣਾ, ਘੱਟ ਗੱਲਾਂ ਕਰਨੀਆਂ, ਇਹੀ ਉਹਨਾਂ ਦਾ ਨਿਯਮ ਸੀ। ਪਰ ਹੌਲੀ-ਹੌਲੀ ਛੋਟੀਆਂ-ਛੋਟੀਆਂ ਗੱਲਾਂ ਨੇ ਦਿਲਾਂ ਵਿੱਚ ਜਗ੍ਹਾ ਬਣਾਉਣੀ ਸ਼ੁਰੂ ਕਰ ਦਿੱਤੀ। ਅਰਜੁਨ ਹਮੇਸ਼ਾ ਉਸਦੀ ਇੱਜ਼ਤ ਕਰਦਾ ਤੇ ਗੁਰਲੀਨ ਉਸਦੀ ਸਾਦਗੀ ਤੋਂ ਪ੍ਰਭਾਵਿਤ ਹੋਣ ਲੱਗੀ। ਇੱਕ ਰਾਤ ਗੁਰਲੀਨ ਨੇ ਸੋਚਿਆ, ਕੀ ਇਹ ਰਿਸ਼ਤਾ ਸੱਚਮੁੱਚ ਨਕਲੀ ਹੀ ਰਹੇਗਾ ਜਾਂ ਇਸ ਅੰਦਰ ਕੁਝ ਅਸਲ ਵੀ ਹੈ? ਗੁਰਲੀਨ ਅਤੇ ਅਰਜੁਨ ਇੱਕੋ ਛੱਤ ਹੇਠਾਂ ਰਹਿੰਦੇ ਸਨ, ਪਰ ਦਿਲਾਂ ਵਿੱਚ ਇੱਕ ਦੂਜੇ ਲਈ ਕਈ ਕੰਧਾਂ ਬਣੀਆਂ ਹੋਈਆਂ ਸਨ। ਅਰਜੁਨ ਕਿਤਾਬਾਂ ਪੜ੍ਹਦਾ, ਨੌਕਰੀਆਂ ਲਈ ਫਾਰਮ ਭਰਦਾ ਤੇ ਕਈ ਵਾਰੀ ਦੇਰ ਰਾਤ ਤੱਕ ਚੁੱਪਚਾਪ ਬੈਠਾ ਰਹਿੰਦਾ। ਗੁਰਲੀਨ ਰਸੋਈ ਤੇ ਘਰ ਦੀਆਂ ਛੋਟੀਆਂ-ਮੋਟੀਆਂ ਜ਼ਿੰਮੇਵਾਰੀਆਂ ਨਿਭਾਉਂਦੀ। ਕਈ ਵਾਰ ਦੋਵੇਂ ਇਕੱਠੇ ਖਾਣਾ ਖਾਂਦੇ, ਪਰ ਗੱਲਾਂ ਘੱਟ ਹੁੰਦੀਆਂ। ਇੱਕ ਦਿਨ ਗੁਰਲੀਨ ਨੇ ਉਸ ਤੋਂ ਪੁੱਛਿਆ, "ਤੂੰ ਹਮੇਸ਼ਾ ਇੰਨਾ ਚੁੱਪ ਕਿਉਂ ਰਹਿੰਦਾ ਹੈਂ?" ਅਰਜੁਨ ਹੌਲੀ ਜਿਹੀ ਮੁਸਕਰਾਇਆ, "ਜਦੋਂ ਸ਼ਬਦਾਂ ਦਾ ਕੋਈ ਮਕਸਦ ਨਾ ਹੋਵੇ, ਤਾਂ ਚੁੱਪੀ ਹੀ ਬਿਹਤਰ ਹੁੰਦੀ ਹੈ।" ਗੁਰਲੀਨ ਦੇ ਮਨ ਵਿੱਚ ਉਸ ਵੇਲੇ ਇੱਕ ਅਜੀਬ ਜਿਹੇ ਸਵਾਲ ਨੇ ਜਨਮ ਲਿਆ, ਇਹ ਮੁੰਡਾ ਅੰਦਰੋਂ ਕਿੰਨਾ ਇਕੱਲਾ ਹੈ? ਇੱਕ ਦਿਨ ਪਿੰਡ ਤੋਂ ਗੁਰਲੀਨ ਲਈ ਮਾਂ ਦਾ ਖ਼ਤ ਆਇਆ। ਖ਼ਤ ਵਿੱਚ ਲਿਖਿਆ ਸੀ, "ਬੇਟੀ, ਹੁਣ ਤੂੰ ਵਿਆਹ ਕੇ ਘਰੇ ਵੱਸ ਗਈ ਹੈਂ। ਰੱਬ ਕਰੇ ਤੇਰਾ ਘਰ-ਗ੍ਰਹਿਸਤੀ ਚੰਗੀ ਤਰ੍ਹਾਂ ਚੱਲੇ। ਲੋਕ ਹੁਣ ਤੈਨੂੰ ਲੈ ਕੇ ਕੁਝ ਨਹੀਂ ਕਹਿੰਦੇ। ਸਾਡੀ ਇੱਜ਼ਤ ਬਚ ਗਈ।" ਗੁਰਲੀਨ ਦੀਆਂ ਖ਼ਤ ਪੜ੍ਹਦਿਆਂ ਸਾਰ ਹੀ ਅੱਖਾਂ ਭਿੱਜ ਗਈਆਂ। ਅਰਜੁਨ ਨੇ ਚੁੱਪਚਾਪ ਉਸ ਦੇ ਹੱਥੋਂ ਖ਼ਤ ਲਿਆ ਤੇ ਬੜੀ ਨਰਮੀ ਨਾਲ ਕਿਹਾ, "ਤੁਹਾਡੀ ਮਾਂ ਦੀਆਂ ਖੁਸ਼ੀਆਂ ਹੀ ਤੁਹਾਡੀ ਸਭ ਤੋਂ ਵੱਡੀ ਕਾਮਯਾਬੀ ਹਨ।" ਉਸ ਪਲ ਗੁਰਲੀਨ ਨੂੰ ਅਰਜੁਨ ਦੀਆਂ ਅੱਖਾਂ ਵਿੱਚ ਉਹ ਗਹਿਰਾਈ ਨਜ਼ਰ ਆਈ, ਜੋ ਕਿਸੇ ਕਾਗਜ਼ 'ਤੇ ਨਹੀਂ ਲਿਖੀ ਜਾ ਸਕਦੀ। ਇੱਕ ਸ਼ਾਮ ਗੁਰਲੀਨ ਦੀ ਪੁਰਾਣੀ ਸਹੇਲੀ ਘਰ ਆਈ। ਉਸ ਨੇ ਅਰਜੁਨ ਨੂੰ ਵੇਖ ਕੇ ਹੈਰਾਨੀ ਨਾਲ ਪੁੱਛਿਆ, "ਤੇਰਾ ਪਤੀ ਤਾਂ ਬਹੁਤ ਸਧਾਰਨ ਤੇ ਗਰੀਬ ਲੱਗਦਾ ਹੈ। ਕੀ ਤੈਨੂੰ ਇਸ ਤੋਂ ਵਧੀਆ ਰਿਸ਼ਤਾ ਨਹੀਂ ਮਿਲ ਸਕਿਆ?" ਗੁਰਲੀਨ ਦੇ ਦਿਲ ਨੂੰ ਇਹ ਗੱਲ ਚੀਰ ਗਈ। ਉਹ ਜਾਣਦੀ ਸੀ ਕਿ ਇਹ ਸਾਰਾ ਰਿਸ਼ਤਾ ਨਕਲੀ ਹੈ, ਪਰ ਫਿਰ ਵੀ ਉਸ ਨੂੰ ਅਰਜੁਨ ਲਈ ਬੇਵਜ੍ਹਾ ਬੇਇੱਜ਼ਤੀ ਬਰਦਾਸ਼ਤ ਨਾ ਹੋਈ। ਉਸ ਨੇ ਗੁੱਸੇ ਵਿੱਚ ਕਿਹਾ, "ਮੇਰੇ ਪਤੀ ਦੇ ਬਾਰੇ ਕੋਈ ਗੱਲ ਨਾ ਕਰੀਂ। ਜਿਹੋ ਜਿਹਾ ਵੀ ਹੈ, ਮੇਰਾ ਹੈ।" ਉਸਦੀ ਸਹੇਲੀ ਚੁੱਪ ਹੋ ਗਈ। ਪਰ ਉਸ ਰਾਤ ਗੁਰਲੀਨ ਨੇ ਆਪਣੇ ਆਪ ਨੂੰ ਪੁੱਛਿਆ, ਕੀ ਮੈਂ ਸੱਚਮੁੱਚ ਉਸ ਨੂੰ ਆਪਣਾ ਮੰਨਣ ਲੱਗ ਗਈ ਹਾਂ? ਕੁਝ ਦਿਨਾਂ ਬਾਅਦ ਗੁਰਲੀਨ ਬਿਮਾਰ ਹੋ ਗਈ। ਬੁਖ਼ਾਰ ਨੇ ਉਸ ਨੂੰ ਕਮਜ਼ੋਰ ਕਰ ਦਿੱਤਾ। ਅਰਜੁਨ ਨੇ ਉਸਦੀ ਹਰ ਛੋਟੀ ਜ਼ਰੂਰਤ ਦਾ ਧਿਆਨ ਰੱਖਿਆ। ਕਦੇ ਦਵਾਈ ਲਿਆ ਕੇ ਦਿੰਦਾ, ਕਦੇ ਸੂਪ ਬਣਾ ਕੇ ਦਿੰਦਾ। ਇੱਕ ਰਾਤ ਗੁਰਲੀਨ ਨੇ ਅੱਖਾਂ ਖੋਲ੍ਹ ਕੇ ਵੇਖਿਆ ਕਿ ਅਰਜੁਨ ਉਸਦੇ ਸਿਰਹਾਣੇ ਬੈਠਾ ਉਸਦਾ ਹੱਥ ਫੜ ਕੇ ਸੁੱਤਾ ਹੋਇਆ ਸੀ। ਉਸ ਪਲ ਉਸਦਾ ਦਿਲ ਹੌਲੀ-ਹੌਲੀ ਪਿਘਲਣ ਲੱਗਿਆ। ਉਸ ਨੇ ਸੋਚਿਆ, ਰਿਸ਼ਤਾ ਸਿਰਫ਼ ਨਕਲੀ ਇਹ ਹੈ ਤਾਂ ਫਿਰ ਇਹ ਅਸਲੀ ਜਜ਼ਬਾਤ ਕਿੱਥੋਂ ਆ ਰਹੇ ਹਨ? ਦੀਵਾਲੀ ਦਾ ਸਮਾਂ ਆ ਗਿਆ। ਗੁਰਲੀਨ ਨੇ ਘਰ ਸਜਾਇਆ, ਦੀਵੇ ਜਲਾਏ। ਅਰਜੁਨ ਨੇ ਉਸਦੀ ਮਦਦ ਕੀਤੀ ਤੇ ਦੋਵਾਂ ਨੇ ਪਹਿਲੀ ਵਾਰੀ ਇਕੱਠੇ ਹੱਸਦੇ ਹੋਏ ਸਮਾਂ ਬਿਤਾਇਆ। ਦੀਵਿਆਂ ਦੀ ਰੌਸ਼ਨੀ ਵਿੱਚ ਅਰਜੁਨ ਨੇ ਹੌਲੀ ਜਿਹੀ ਕਿਹਾ, "ਜੇ ਇਹ ਘਰ ਸੱਚਮੁੱਚ ਸਾਡਾ ਹੁੰਦਾ ਤਾਂ ਕਿੰਨਾ ਸੋਹਣਾ ਹੁੰਦਾ।"
ਗੁਰਲੀਨ ਨੇ ਚੁੱਪਚਾਪ ਉਸ ਵੱਲ ਵੇਖਿਆ, ਪਰ ਕੋਈ ਜਵਾਬ ਨਾ ਦਿੱਤਾ। ਪਰ ਉਸ ਦੇ ਦਿਲ ਵਿੱਚ ਇੱਕ ਨਵਾਂ ਖ਼ਵਾਬ ਜਨਮ ਲੈ ਚੁੱਕਿਆ ਸੀ: ਕਾਸ਼, ਇਹ ਰਿਸ਼ਤਾ ਨਕਲੀ ਨਾ ਹੁੰਦਾ। ਇੱਕ ਸਵੇਰ ਗੁਰਲੀਨ ਦੇ ਪਿੰਡੋਂ ਉਸ ਦਾ ਮਾਮਾ ਤੇ ਮਾਮੀ ਸ਼ਹਿਰ ਆ ਪਹੁੰਚੇ। ਉਹਨਾਂ ਨੇ ਕਿਹਾ, "ਬੇਟੀ, ਤੇਰਾ ਘਰ ਵੇਖਣ ਆਏ ਹਾਂ। ਸੋਚਿਆ ਜਵਾਈ ਨੂੰ ਵੀ ਮਿਲ ਲਈਏ।" ਗੁਰਲੀਨ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਅਰਜੁਨ ਨੇ ਬੜੀ ਸਾਦਗੀ ਨਾਲ ਉਹਨਾਂ ਦਾ ਸਵਾਗਤ ਕੀਤਾ, ਚਾਹ ਬਣਾਈ, ਉਹਨਾਂ ਦਾ ਹਾਲ-ਚਾਲ ਪੁੱਛਿਆ। ਮਾਮੀ ਨੇ ਅਰਜੁਨ ਨੂੰ ਤੱਕ ਕੇ ਹੌਲੀ ਆਵਾਜ਼ ਵਿੱਚ ਕਿਹਾ, "ਜਵਾਈ ਤਾਂ ਬਹੁਤ ਹੀ ਚੰਗੇ ਸੁਭਾਅ ਦਾ ਲੱਗਦਾ ਆ।" ਉਸ ਪਲ ਗੁਰਲੀਨ ਦਾ ਦਿਲ ਅੰਦਰੋਂ ਗ਼ਰੂਰ ਨਾਲ ਭਰ ਗਿਆ। ਮਾਮਾ-ਮਾਮੀ ਦੇ ਜਾਣ ਤੋਂ ਬਾਅਦ ਗੁਰਲੀਨ ਨੇ ਅਰਜੁਨ ਨੂੰ ਧੰਨਵਾਦ ਕੀਤਾ। ਪਰ ਅਰਜੁਨ ਨੇ ਸਿੱਧੀ ਗੱਲ ਕਹੀ, "ਗੁਰਲੀਨ ਜੀ, ਯਾਦ ਰੱਖੋ, ਇਹ ਸਿਰਫ਼ ਇੱਕ ਸਮਝੌਤਾ ਹੈ। ਲੋਕਾਂ ਲਈ ਅਸੀਂ ਪਤੀ-ਪਤਨੀ ਹਾਂ, ਪਰ ਅਸਲ ਵਿੱਚ ਨਹੀਂ।" ਗੁਰਲੀਨ ਜੀ, ਯਾਦ ਰੱਖੋ, ਇਹ ਸਿਰਫ਼ ਇੱਕ ਸਮਝੌਤਾ ਹੈ। ਲੋਕਾਂ ਲਈ ਅਸੀਂ ਪਤੀ-ਪਤਨੀ ਹਾਂ, ਪਰ ਅਸਲ ਵਿੱਚ ਨਹੀਂ। ਇਹ ਗੱਲ ਸੁਣ ਕੇ ਗੁਰਲੀਨ ਦੀਆਂ ਅੱਖਾਂ ਭਿੱਜ ਗਈਆਂ। ਉਸ ਨੂੰ ਸਮਝ ਨਹੀਂ ਆਇਆ ਕਿ ਇਹ ਦੁੱਖ ਕਿਉਂ ਚੁੱਭ ਰਿਹਾ ਹੈ। ਕੀ ਉਹ ਅਰਜੁਨ ਨੂੰ ਆਪਣਾ ਮੰਨਣ ਲੱਗੀ ਸੀ? ਕੁਝ ਹਫ਼ਤਿਆਂ ਬਾਅਦ ਅਰਜੁਨ ਨੂੰ ਇੱਕ ਛੋਟੀ ਜਿਹੀ ਪ੍ਰਾਈਵੇਟ ਕੰਪਨੀ ਵਿੱਚ ਨੌਕਰੀ ਮਿਲ ਗਈ। ਉਹ ਖੁਸ਼ੀ ਨਾਲ ਗੁਰਲੀਨ ਨੂੰ ਖ਼ਬਰ ਦਿੰਦਾ ਹੈ, "ਹੁਣ ਮੈਂ ਆਪਣਾ ਖ਼ਰਚਾ ਆਪਣੇ ਪੈਸਿਆਂ ਨਾਲ ਚਲਾ ਸਕਾਂਗਾ।" ਗੁਰਲੀਨ ਨੇ ਉਸ ਲਈ ਮਿਠਾਈ ਬਣਾਈ ਤੇ ਕਿਹਾ, "ਮੈਨੂੰ ਤੇਰੀ ਖੁਸ਼ੀ ਨਾਲ ਖੁਸ਼ੀ ਹੁੰਦੀ ਹੈ।" ਅਰਜੁਨ ਨੇ ਪਹਿਲੀ ਵਾਰ ਉਸ ਦੀਆਂ ਅੱਖਾਂ ਵਿੱਚ ਉਹ ਚਮਕ ਵੇਖੀ, ਜੋ ਸਿਰਫ਼ ਆਪਣੇ ਲਈ ਹੀ ਰੱਖੀ ਜਾਂਦੀ ਹੈ। ਨੌਕਰੀ ਦੇ ਬਾਅਦ ਅਰਜੁਨ ਸ਼ਾਮ ਨੂੰ ਦੇਰ ਨਾਲ ਘਰ ਆਉਣ ਲੱਗਿਆ। ਗੁਰਲੀਨ ਉਸ ਦੀ ਉਡੀਕ ਕਰਦੀ ਰਹਿੰਦੀ। ਇੱਕ ਰਾਤ ਜਦੋਂ ਅਰਜੁਨ ਦੇਰ ਨਾਲ ਆਇਆ ਤਾਂ ਗੁਰਲੀਨ ਨੇ ਪੁੱਛਿਆ, "ਮੈਨੂੰ ਦੱਸਿਆ ਵੀ ਨਹੀਂ, ਮੈਂ ਸਾਰਾ ਦਿਨ ਤੈਨੂੰ ਲੈ ਕੇ ਚਿੰਤਾ ਕਰਦੀ ਰਹੀ।" ਅਰਜੁਨ ਨੇ ਹੈਰਾਨੀ ਨਾਲ ਉਸ ਵੱਲ ਵੇਖਿਆ, "ਤੈਨੂੰ ਮੇਰੀ ਚਿੰਤਾ ਕਿਉਂ ਹੈ?" ਗੁਰਲੀਨ ਚੁੱਪ ਹੋ ਗਈ, ਪਰ ਅੰਦਰੋਂ ਉਸ ਦੇ ਦਿਲ ਨੇ ਸਾਫ਼ ਜਵਾਬ ਦਿੱਤਾ, "ਕਿਉਂਕਿ ਮੈਂ ਤੈਨੂੰ ਪਿਆਰ ਕਰਨ ਲੱਗੀ ਹਾਂ।" ਇੱਕ ਰਾਤ ਗੁਰਲੀਨ ਤੇ ਅਰਜੁਨ ਛੱਤ 'ਤੇ ਬੈਠੇ ਤਾਰੇ ਵੇਖ ਰਹੇ ਸਨ। ਗੁਰਲੀਨ ਨੇ ਹੌਲੀ ਜਿਹੀ ਕਿਹਾ, "ਕਈ ਵਾਰ ਲੱਗਦਾ ਹੈ, ਇਹ ਸਭ ਕੁਝ ਨਕਲੀ ਨਹੀਂ, ਸੱਚ ਹੈ।" ਅਰਜੁਨ ਨੇ ਉਸ ਦੀਆਂ ਅੱਖਾਂ ਵਿੱਚ ਝਾਤੀ ਮਾਰੀ, ਪਰ ਚੁੱਪ ਰਹਿ ਗਿਆ। ਦਿਲ ਬੋਲਣਾ ਚਾਹੁੰਦਾ ਸੀ, ਪਰ ਜ਼ੁਬਾਨ ਬੰਦ ਰਹੀ। ਉਹ ਰਾਤ ਦੋਵਾਂ ਦੇ ਦਿਲਾਂ ਵਿੱਚ ਇੱਕ ਨਵੀਂ ਲਕੀਰ ਖਿੱਚ ਗਈ। ਰਿਸ਼ਤਾ ਨਕਲੀ ਸੀ, ਪਰ ਹੁਣ ਜਜ਼ਬਾਤ ਅਸਲੀ ਬਣ ਚੁੱਕੇ ਸਨ। ਪਿੰਡ ਤੋਂ ਖ਼ਬਰ ਆਈ ਕਿ ਗੁਰਲੀਨ ਦੀਆਂ ਕੁਝ ਸਹੇਲੀਆਂ ਦੇ ਵਿਆਹ ਹੋ ਗਏ ਹਨ। ਮਾਂ ਨੇ ਫ਼ੋਨ ਕਰਕੇ ਕਿਹਾ, "ਬੇਟੀ, ਹੁਣ ਤੇਰਾ ਘਰ-ਗ੍ਰਹਿਸਤੀ ਦੇਖ ਕੇ ਸਾਡਾ ਵੀ ਮਨ ਰੱਜ ਗਿਆ ਹੈ। ਲੋਕ ਹੁਣ ਤੇਰੇ ਬਾਰੇ ਕੁਝ ਨਹੀਂ ਕਹਿੰਦੇ।" ਗੁਰਲੀਨ ਨੇ ਮਾਂ ਦੀ ਆਵਾਜ਼ ਸੁਣ ਕੇ ਸੁੱਖ ਦਾ ਸਾਹ ਲਿਆ, ਪਰ ਉਸ ਦੇ ਦਿਲ ਵਿੱਚ ਇੱਕ ਚੋਟ ਸੀ: ਕਾਸ਼, ਇਹ ਰਿਸ਼ਤਾ ਸੱਚਮੁੱਚ ਹੁੰਦਾ। ਅਰਜੁਨ ਦਾ ਪੁਰਾਣਾ ਦੋਸਤ ਰਾਜੇਸ਼ ਇੱਕ ਦਿਨ ਅਚਾਨਕ ਘਰ ਆ ਗਿਆ। ਉਸ ਨੇ ਹੱਸਦੇ ਹੋਏ ਕਿਹਾ, "ਅਰਜੁਨ, ਤੂੰ ਤਾਂ ਬਹੁਤ ਚਲਾਕ ਨਿਕਲਿਆ। ਵਿਆਹ ਕਰਾ ਲਿਆ ਤੇ ਦੱਸਿਆ ਵੀ ਨਹੀਂ।" ਅਰਜੁਨ ਨੇ ਗੁਰਲੀਨ ਵੱਲ ਦੇਖਿਆ। ਦੋਵਾਂ ਨੇ ਇੱਕ ਦੂਜੇ ਨੂੰ ਸਮਝਦਾਰ ਨਿਗਾਹ ਨਾਲ ਦੇਖਿਆ ਤੇ ਮੁਸਕਰਾ ਕੇ ਦੋਸਤ ਦੀ ਗੱਲ ਮੰਨ ਲਈ।
ਪਰ ਜਦੋਂ ਰਾਜੇਸ਼ ਚਲਾ ਗਿਆ, ਗੁਰਲੀਨ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਅਸੀਂ ਕਿੰਨਾ ਵੱਡਾ ਭੇਦ ਜੀ ਰਹੇ ਹਾਂ।" ਅਰਜੁਨ ਨੇ ਗੰਭੀਰਤਾ ਨਾਲ ਕਿਹਾ, "ਭੇਦ ਕਈ ਵਾਰੀ ਰਿਸ਼ਤਿਆਂ ਨੂੰ ਤੋੜਦੇ ਨਹੀਂ, ਸਗੋਂ ਜੋੜਦੇ ਹਨ।" ਗੁਰਲੀਨ ਅਕਸਰ ਸ਼ਾਮ ਨੂੰ ਛੱਤ 'ਤੇ ਬੈਠ ਕੇ ਸੋਚਦੀ, ਕੀ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਦੱਸ ਸਕਦੀ ਹਾਂ? ਪਰ ਡਰ ਲੱਗਦਾ ਸੀ ਕਿ ਕਿਤੇ ਅਰਜੁਨ ਇਨਕਾਰ ਨਾ ਕਰ ਦੇਵੇ। ਉਹ ਜਾਣਦੀ ਸੀ ਕਿ ਇਹ ਰਿਸ਼ਤਾ ਕਾਗਜ਼ਾਂ 'ਤੇ ਨਕਲੀ ਹੈ, ਪਰ ਦਿਲ ਦੇ ਪੱਥਰਾਂ 'ਤੇ ਇਹ ਹੁਣ ਸੱਚਮੁੱਚ ਦਾ ਬਣ ਚੁੱਕਿਆ ਸੀ। ਅਰਜੁਨ ਦੀ ਤਨਖ਼ਾਹ ਨਾਲ ਘਰ ਦੀ ਹਾਲਤ ਕੁਝ ਬਿਹਤਰ ਹੋਣ ਲੱਗੀ। ਗੁਰਲੀਨ ਨੇ ਉਸ ਨੂੰ ਕਿਹਾ, "ਜੇ ਅਸੀਂ ਥੋੜ੍ਹੇ ਪੈਸੇ ਜੋੜ ਲਈਏ ਤਾਂ ਇੱਕ ਛੋਟਾ ਜਿਹਾ ਘਰ ਖਰੀਦ ਸਕਦੇ ਹਾਂ।" ਅਰਜੁਨ ਨੇ ਉਸ ਦੀਆਂ ਅੱਖਾਂ ਵਿੱਚ ਵੇਖ ਕੇ ਕਿਹਾ, "ਤੂੰ ਕਿਉਂ ਸੁਪਨੇ ਵੇਖਦੀ ਹੈਂ? ਯਾਦ ਰੱਖ, ਇਹ ਰਿਸ਼ਤਾ ਲੰਮੇ ਸਮੇਂ ਲਈ ਨਹੀਂ।" ਗੁਰਲੀਨ ਚੁੱਪ ਹੋ ਗਈ, ਪਰ ਉਸ ਦੀ ਚੁੱਪੀ ਦੇ ਅੰਦਰ ਹਜ਼ਾਰਾਂ ਟੁੱਟੇ ਹੋਏ ਸੁਪਨੇ ਛੁਪੇ ਹੋਏ ਸਨ। ਗੁਰਲੀਨ ਦਾ ਜਨਮਦਿਨ ਸੀ। ਉਹ ਸੋਚ ਰਹੀ ਸੀ ਕਿ ਸ਼ਾਇਦ ਅਰਜੁਨ ਨੂੰ ਯਾਦ ਨਾ ਹੋਵੇ, ਪਰ ਅਰਜੁਨ ਨੇ ਸ਼ਾਮ ਨੂੰ ਇੱਕ ਛੋਟਾ ਜਿਹਾ ਕੇਕ ਤੇ ਇੱਕ ਚਿੱਟਾ ਦੁਪੱਟਾ ਤੋਹਫ਼ੇ ਦੇ ਵਿੱਚ ਦਿੱਤਾ। ਗੁਰਲੀਨ ਦੀਆਂ ਅੱਖਾਂ ਭਰ ਗਈਆਂ। ਉਸਨੇ ਸੋਚਿਆ, ਜੇ ਇਹ ਰਿਸ਼ਤਾ ਨਕਲੀ ਵੀ ਹੈ, ਤਾਂ ਵੀ ਅਸਲੀ ਇਹ ਪਿਆਰ ਦੀ ਖੁਸ਼ਬੂ ਹੈ। ਇੱਕ ਦਿਨ ਗੁਰਲੀਨ ਪਿੰਡ ਗਈ ਹੋਈ ਸੀ। ਉੱਥੇ ਕਿਸੇ ਨੇ ਹੱਸਦੇ-ਹੱਸਦੇ ਕਿਹਾ, "ਤੇਰਾ ਪਤੀ ਤਾਂ ਬੜੇ ਹੀ ਚੰਗੇ ਸੁਭਾਅ ਦਾ ਹੈ, ਪਰ ਸ਼ਹਿਰ ਵਿੱਚ ਕਿਰਾਏ 'ਤੇ ਕਿਉਂ ਘਰ ਵਿੱਚ ਰਹਿੰਦੇ ਹੋ?" ਗੁਰਲੀਨ ਦਾ ਦਿਲ ਦਹਿਲ ਗਿਆ। ਉਸ ਨੂੰ ਡਰ ਸੀ ਕਿ ਕਿਤੇ ਲੋਕਾਂ ਨੂੰ ਸੱਚਾਈ ਦਾ ਪਤਾ ਨਾ ਲੱਗ ਜਾਵੇ। ਉਸਨੇ ਤੁਰੰਤ ਅਰਜੁਨ ਨੂੰ ਕਾਲ ਕੀਤੀ, "ਅਸੀਂ ਕਿੰਨਾ ਹੋਰ ਭੇਦ ਇਹ ਵਾਲਾ ਛੁਪਾ ਸਕਦੇ ਹਾਂ?" ਅਰਜੁਨ ਨੇ ਚੁੱਪ ਰਹਿ ਕੇ ਸਿਰਫ਼ ਇਹ ਕਿਹਾ, "ਜਦੋਂ ਤੱਕ ਲੋੜ ਹੈ, ਤਦ ਤੱਕ।" ਇੱਕ ਰਾਤ ਬਿਜਲੀ ਚਲੀ ਗਈ। ਮੋਮਬੱਤੀ ਦੀ ਰੌਸ਼ਨੀ ਵਿੱਚ ਦੋਵੇਂ ਚੁੱਪਚਾਪ ਬੈਠੇ ਰਹੇ। ਗੁਰਲੀਨ ਨੇ ਹੌਲੀ ਆਵਾਜ਼ ਵਿੱਚ ਕਿਹਾ, "ਅਰਜੁਨ, ਕੀ ਤੂੰ ਕਦੇ ਸੋਚਿਆ ਹੈ ਕਿ ਇਹ ਰਿਸ਼ਤਾ ਅਸਲੀ ਹੋ ਸਕਦਾ ਹੈ?" ਅਰਜੁਨ ਨੇ ਉਸ ਦੀਆਂ ਅੱਖਾਂ ਦੇ ਵਿੱਚ ਝਾਤੀ ਮਾਰੀ, ਪਰ ਮੁੜ ਆਪਣੀਆਂ ਨਿਗਾਹਾਂ ਝੁਕਾ ਲਈਆਂ। ਉਹ ਬੋਲੀ, "ਕਈ ਸੱਚਾਈਆਂ ਸੁੰਦਰ ਲੱਗਦੀਆਂ ਹਨ, ਪਰ ਉਹਨਾਂ ਨੂੰ ਮੰਨਣਾ ਆਸਾਨ ਨਹੀਂ ਹੁੰਦਾ।" ਗੁਰਲੀਨ ਨੇ ਇੱਕ ਰਾਤ ਅਰਜੁਨ ਨੂੰ ਪੁੱਛ ਲਿਆ, "ਤੂੰ ਹਮੇਸ਼ਾ ਦਿਲ ਦੀਆਂ ਗੱਲਾਂ ਕਿਉਂ ਛੁਪਾਉਂਦਾ ਹੈ?" ਅਰਜੁਨ ਨੇ ਪਹਿਲੀ ਵਾਰੀ ਆਪਣਾ ਦਰਦ ਗੁਰਲੀਨ ਨਾਲ ਸਾਂਝਾ ਕੀਤਾ, "ਕਦੇ ਪਿਆਰ ਕੀਤਾ ਸੀ, ਪਰ ਉਸਨੇ ਮੇਰੀ ਗਰੀਬੀ ਕਰਕੇ ਮੈਨੂੰ ਛੱਡ ਦਿੱਤਾ। ਉਸ ਵੇਲੇ ਸਮਝ ਆਇਆ ਕਿ ਮੇਰੇ ਵਰਗਿਆਂ ਲਈ ਪਿਆਰ ਕੋਈ ਅਸਲੀ ਚੀਜ਼ ਨਹੀਂ ਹੈ।" ਗੁਰਲੀਨ ਦੀਆਂ ਅੱਖਾਂ ਭਰ ਆਈਆਂ। ਉਸਨੇ ਹੌਲੀ ਨਾਲ ਕਿਹਾ, "ਪਰ ਹਰ ਵਾਰ ਪਿਆਰ ਸਿਰਫ਼ ਪੈਸਿਆਂ ਨਾਲ ਨਹੀਂ ਤੋਲਿਆ ਜਾਂਦਾ।" ਪਿੰਡ ਵਿੱਚ ਮੇਲਾ ਲੱਗਾ। ਗੁਰਲੀਨ ਤੇ ਅਰਜੁਨ ਵੀ ਗਏ। ਉਹਨਾਂ ਨੇ ਝੂਲੇ ਲਏ, ਚੂੜੀਆਂ ਲਈਆਂ, ਗੁਲਾਬ ਜਾਮੁਨਾਂ ਖਾਧੀਆਂ, ਜਲੇਬੀਆਂ ਖਾਧੀਆਂ। ਲੋਕਾਂ ਨੇ ਦੋਵਾਂ ਨੂੰ ਇਕੱਠੇ ਵੇਖ ਕੇ ਕਿਹਾ, "ਵਾਹ, ਜੋੜਾ ਤਾਂ ਸੱਚਮੁੱਚ ਹੀ ਬਹੁਤ ਸੋਹਣਾ ਲੱਗਦਾ ਹੈ।" ਗੁਰਲੀਨ ਦੇ ਚਿਹਰੇ 'ਤੇ ਮਾਸੂਮ ਜਿਹੀ ਮੁਸਕਾਨ ਆ ਗਈ, ਪਰ ਅਰਜੁਨ ਅੰਦਰੋਂ ਡਰਿਆ ਹੋਇਆ ਸੀ ਕਿ ਲੋਕਾਂ ਨੂੰ ਕਦੇ ਤਾਂ ਸੱਚਾਈ ਪਤਾ ਲੱਗ ਗਈ। ਇੱਕ ਸ਼ਾਮ ਗੁਰਲੀਨ ਛੱਤ 'ਤੇ ਰੋਂਦੀ ਇਕੱਲੀ ਬੈਠੀ ਸੀ।
ਅਰਜੁਨ ਨੇ ਪੁੱਛਿਆ, "ਕੀ ਹੋਇਆ?" ਉਸ ਨੇ ਹੌਲੀ ਜਿਹੀ ਕਿਹਾ, "ਮੈਨੂੰ ਇਹ ਇਕੱਲਾਪਣ ਹੁਣ ਬਰਦਾਸ਼ਤ ਨਹੀਂ ਹੁੰਦਾ। ਮੈਂ ਤਾਂ ਤੈਨੂੰ ਸੱਚਮੁੱਚ ਪਿਆਰ ਕਰਨ ਲੱਗੀ ਹਾਂ।" ਅਰਜੁਨ ਹੈਰਾਨ ਰਹਿ ਗਿਆ। ਉਸਦੇ ਦਿਲ ਦੀ ਧੜਕਣ ਤੇਜ਼ ਹੋ ਗਈ, ਪਰ ਉਹ ਚੁੱਪ ਰਿਹਾ। ਗੁਰਲੀਨ ਦੀਆਂ ਅੱਖਾਂ ਵਿੱਚ ਹੰਝੂ ਸਨ। ਹੁਣ ਫ਼ੈਸਲਾ ਉਸ ਦੇ ਹੱਥ ਵਿੱਚ ਸੀ। ਗੁਰਲੀਨ ਦੇ ਇਜ਼ਹਾਰ ਤੋਂ ਬਾਅਦ ਘਰ ਅੰਦਰ ਚੁੱਪ ਛਾ ਗਈ। ਅਰਜੁਨ ਨੇ ਕੁਝ ਨਹੀਂ ਕਿਹਾ। ਉਹ ਅੰਦਰੋਂ ਟੁੱਟ ਰਿਹਾ ਸੀ, ਕਿਉਂਕਿ ਦਿਲ ਤਾਂ ਉਹ ਵੀ ਗੁਰਲੀਨ ਲਈ ਧੜਕਦਾ ਸੀ, ਪਰ ਉਸਦਾ ਅਤੀਤ ਉਸਨੂੰ ਰੋਕਦਾ ਸੀ। ਗੁਰਲੀਨ ਨੇ ਰਾਤ ਭਰ ਰੋ ਕੇ ਰਾਤ ਬਿਤਾਈ। ਉਸ ਨੇ ਸੋਚਿਆ, ਜੇ ਮੇਰੇ ਜਜ਼ਬਾਤ ਨਹੀਂ ਸਮਝਦਾ, ਤਾਂ ਮੈਂ ਹੋਰ ਕਿੰਨਾ ਧੋਖਾ ਖਾਂਦੀ ਰਹਾਂਗੀ? ਇੱਕ ਦਿਨ ਅਰਜੁਨ ਦੇ ਦਫ਼ਤਰ ਤੋਂ ਉਸਦੀ ਕੁਲੀਗ ਸਿਮਰਨ ਘਰ ਆਈ। ਉਸ ਨੇ ਗੁਰਲੀਨ ਨਾਲ ਮਿਲ ਕੇ ਕਿਹਾ, "ਅਰਜੁਨ ਬਹੁਤ ਹੀ ਮਿਹਨਤੀ ਹੈ। ਸਾਡੀ ਕੰਪਨੀ ਉਸ 'ਤੇ ਮਾਣ ਕਰਦੀ ਹੈ।" ਗੁਰਲੀਨ ਨੇ ਪਹਿਲੀ ਵਾਰੀ ਕਿਸੇ ਹੋਰ ਦੀ ਜ਼ੁਬਾਨ ਤੋਂ ਅਰਜੁਨ ਦੀ ਤਾਰੀਫ਼ ਸੁਣੀ। ਉਸ ਦਾ ਦਿਲ ਗਰੂਰ ਦੇ ਨਾਲ ਭਰ ਗਿਆ, ਪਰ ਸਾਥ ਹੀ ਇੱਕ ਡਰ ਵੀ ਸੀ, ਕਿਤੇ ਇਹ ਕੁੜੀ ਉਸ ਵੱਲ ਨਾ ਖਿੱਚੀ ਜਾਵੇ। ਅਰਜੁਨ ਦੇ ਮਨ ਵਿੱਚ ਜੰਗ ਚੱਲ ਰਹੀ ਸੀ। ਇੱਕ ਪਾਸੇ ਗੁਰਲੀਨ ਦੀ ਮਾਸੂਮ ਮੁਹੱਬਤ, ਦੂਜੇ ਪਾਸੇ ਉਸਦੀ ਗਰੀਬੀ ਤੇ ਅਤੀਤ ਦਾ ਜ਼ਖ਼ਮ। ਉਹ ਸੋਚਦਾ ਸੀ, ਜੇ ਮੈਂ ਉਸਦੀ ਜ਼ਿੰਦਗੀ ਵਿੱਚ ਰੁਕ ਗਿਆ, ਤਾਂ ਕਿਤੇ ਇਹ ਮੇਰੇ ਵਰਗੇ ਨਾਕਾਮ ਇਨਸਾਨ ਨਾਲ ਨਾ ਫਸ ਜਾਵੇ। ਪਰ ਜਦੋਂ ਵੀ ਗੁਰਲੀਨ ਉਸਨੂੰ ਹੱਸ ਕੇ ਵੇਖਦੀ, ਉਹ ਸਾਰੇ ਫ਼ੈਸਲੇ ਭੁੱਲ ਜਾਂਦਾ। ਇੱਕ ਦਿਨ ਗੁਰਲੀਨ ਦਾ ਪੁਰਾਣਾ ਰਿਸ਼ਤੇਦਾਰ ਸੁਖਦੇਵ ਘਰ ਆ ਗਿਆ। ਉਸ ਨੇ ਤਿਰਛੀਆਂ ਨਿਗਾਹਾਂ ਨਾਲ ਕਿਹਾ, "ਗੁਰਲੀਨ, ਤੇਰਾ ਵਿਆਹ ਬਹੁਤ ਜਲਦੀ ਹੋ ਗਿਆ। ਅਜੀਬ ਲੱਗਦਾ ਹੈ, ਕਦੇ ਸੋਚਿਆ ਵੀ ਨਹੀਂ ਸੀ।" ਉਸ ਦੀਆਂ ਗੱਲਾਂ ਦੇ ਵਿੱਚ ਸ਼ੱਕ ਸੀ। ਗੁਰਲੀਨ ਨੇ ਗੁੱਸੇ ਨਾਲ ਜਵਾਬ ਦਿੱਤਾ, "ਮੇਰੀ ਕਿਸਮਤ ਵਿੱਚ ਇਹੀ ਲਿਖਿਆ ਸੀ। ਮੈਂ ਤਾਂ ਖੁਸ਼ ਹਾਂ।" ਅਰਜੁਨ ਨੇ ਉਸ ਪਲ ਗੁਰਲੀਨ ਦੀ ਹਿੰਮਤ ਵੇਖੀ ਤੇ ਅੰਦਰੋਂ ਸੋਚਿਆ, ਇਹ ਕੁੜੀ ਮੇਰੇ ਲਈ ਸਭ ਕੁਝ ਛੱਡ ਸਕਦੀ ਹੈ। ਰਾਤ ਨੂੰ ਅਰਜੁਨ ਛੱਤ 'ਤੇ ਇਕੱਲਾ ਬੈਠਿਆ ਸੀ। ਉਸ ਨੇ ਆਪਣੇ ਆਪ ਨੂੰ ਕਿਹਾ, ਜੇ ਗੁਰਲੀਨ ਨੇ ਮੇਰੇ ਲਈ ਆਪਣਾ ਦਿਲ ਖੋਲ੍ਹ ਦਿੱਤਾ ਹੈ, ਤਾਂ ਮੈਂ ਹੋਰ ਕਿੰਨਾ ਚੁੱਪ ਰਹਾਂ? ਕੀ ਮੈਂ ਵੀ ਉਹਦੇ ਜਜ਼ਬਾਤਾਂ ਦਾ ਜਵਾਬ ਨਾ ਦੇ ਸਕਾਂ? ਮਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸ ਨੇ ਨਿਰਣਾ ਲਿਆ, ਹੁਣ ਸਮਾਂ ਆ ਗਿਆ ਹੈ, ਮੈਂ ਉਸ ਨੂੰ ਆਪਣਾ ਦਿਲ ਦੱਸਾਂਗਾ। ਅਰਜੁਨ ਨੇ ਅਗਲੇ ਦਿਨ ਗੁਰਲੀਨ ਨੂੰ ਬਾਹਰ ਘੁੰਮਣ ਲਈ ਕਿਹਾ। ਉਹ ਦੋਵੇਂ ਸ਼ਹਿਰ ਦੇ ਬਾਗ਼ ਵਿੱਚ ਗਏ। ਹਵਾ ਵਿੱਚ ਖੁਸ਼ਬੂ ਸੀ, ਰੁੱਖ ਦੀਆਂ ਛਾਵਾਂ ਨੇ ਦਿਲ ਨੂੰ ਚੈਨ ਦਿੱਤਾ। ਗੁਰਲੀਨ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਅਰਜੁਨ, ਮੈਨੂੰ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਦੇ ਲਈ ਬਣੇ ਹਾਂ।" ਅਰਜੁਨ ਨੇ ਉਸ ਦੀਆਂ ਅੱਖਾਂ ਵਿੱਚ ਵੇਖ ਕੇ ਹੌਲੀ ਜਿਹੀ ਕਿਹਾ, "ਹੁਣ ਮੈਨੂੰ ਵੀ ਇਹੀ ਲੱਗਦਾ ਹੈ।" ਰਾਤ ਨੂੰ ਅਰਜੁਨ ਤੇ ਗੁਰਲੀਨ ਨੂੰ ਛੱਤ 'ਤੇ ਬੁਲਾਇਆ। ਤਾਰੇ ਚਮਕ ਰਹੇ ਸਨ। ਉਹਨਾਂ ਨੇ ਕਿਹਾ, "ਗੁਰਲੀਨ, ਜਿਹੜੀ ਗੱਲ ਤੂੰ ਕੱਲ੍ਹ ਦਿਲੋਂ ਕਹੀ ਸੀ, ਉਹ ਮੇਰੇ ਦਿਲ ਵਿੱਚ ਵੀ ਹੈ। ਮੈਂ ਵੀ ਤੈਨੂੰ ਪਿਆਰ ਕਰਦਾ ਹਾਂ।"
ਗੁਰਲੀਨ ਦੇ ਹੰਝੂ ਖੁਸ਼ੀ ਦੇ ਵਿੱਚ ਵਗ ਪਏ। ਉਸ ਪਲ ਉਸਨੂੰ ਆਪਣੀ ਪੂਰੀ ਦੁਨੀਆ ਭੁੱਲ ਗਈ। ਦੋਵਾਂ ਦੇ ਦਿਲ ਮਿਲ ਗਏ। ਗੁਰਲੀਨ ਅਤੇ ਅਰਜੁਨ ਨੇ ਆਪਣੇ ਰਿਸ਼ਤੇ ਨੂੰ ਨਵੀਂ ਸ਼ੁਰੂਆਤ ਦਿੱਤੀ। ਹੁਣ ਉਹਨਾਂ ਦੇ ਵਿਚਕਾਰ ਕੋਈ ਨਕਲੀ ਦਿਖਾਵਾ ਨਹੀਂ ਸੀ। ਦੋਵੇਂ ਇਕੱਠੇ ਹੱਸਦੇ, ਖਾਣਾ ਬਣਾਉਂਦੇ, ਛੋਟੀਆਂ-ਛੋਟੀਆਂ ਖੁਸ਼ੀਆਂ ਵੰਡਦੇ ਅਤੇ ਵੱਡੀ ਦੁਨੀਆ ਲੱਭਦੇ। ਪਰ ਨਾਲ ਹੀ ਉਹ ਜਾਣਦੇ ਸੀ ਕਿ ਬਾਹਰੀ ਦੁਨੀਆ ਨੂੰ ਇਹ ਸੱਚ ਨਹੀਂ ਪਤਾ, ਅਜੇ ਵੀ ਸਭ ਲਈ ਉਹ ਕਿਰਾਏ ਦਾ ਪਤੀ ਹੀ ਹੈ। ਇੱਕ ਦਿਨ ਅਰਜੁਨ ਦਾ ਪੁਰਾਣਾ ਦੋਸਤ ਰਾਹੁਲ ਮਿਲਣ ਆ ਗਿਆ। ਉਸ ਨੂੰ ਅਰਜੁਨ ਦੀ ਪੁਰਾਣੀ ਬਰਬਾਦੀ ਦੀ ਕਹਾਣੀ ਪਤਾ ਸੀ। ਉਸ ਨੇ ਗੁਰਲੀਨ ਨੂੰ ਇਕੱਲੀ ਵੇਖ ਕੇ ਕਿਹਾ, "ਤੈਨੂੰ ਪਤਾ ਵੀ ਹੈ ਇਹ ਕੌਣ ਹੈ? ਇਹ ਤਾਂ ਆਪਣੀ ਜ਼ਿੰਦਗੀ ਤਬਾਹ ਕਰ ਚੁੱਕਿਆ ਹੈ। ਤੇਰੇ ਨਾਲ ਇਹ ਸਿਰਫ਼ ਦਿਖਾਵਾ ਕਰ ਰਿਹਾ ਹੈ।" ਗੁਰਲੀਨ ਨੇ ਉਸ ਨੂੰ ਗੁੱਸੇ ਨਾਲ ਟੋਕਿਆ, "ਰਾਹੁਲ ਜੀ, ਤੁਸੀਂ ਗਲਤ ਸੋਚਦੇ ਹੋ। ਅਰਜੁਨ ਮੇਰੇ ਲਈ ਸਭ ਕੁਝ ਹੈ। ਜਿਹੜਾ ਭੂਤਕਾਲ ਸੀ, ਉਹ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦਾ।" ਗੁਰਲੀਨ ਨੇ ਉਸੇ ਰਾਤ ਅਰਜੁਨ ਦਾ ਹੱਥ ਫੜ ਕੇ ਕਿਹਾ, "ਸੁਣੋ, ਤੁਸੀਂ ਕਿਸੇ ਦੇ ਕਹਿਣ ਨਾਲ ਆਪਣੇ ਆਪ ਨੂੰ ਛੋਟਾ ਨਾ ਸਮਝੋ। ਮੇਰੇ ਲਈ ਤੁਸੀਂ ਮੇਰੀ ਦੁਨੀਆ ਹੋ। ਮੈਂ ਤੁਹਾਡੇ ਨਾਲ ਖੜ੍ਹੀ ਹਾਂ, ਹਰ ਹਾਲਤ ਵਿੱਚ।" ਅਰਜੁਨ ਨੇ ਪਹਿਲੀ ਵਾਰੀ ਮਹਿਸੂਸ ਕੀਤਾ ਕਿ ਕੋਈ ਉਸ ਦੇ ਨਾਲ ਡਰ ਕੇ ਨਹੀਂ, ਪਿਆਰ ਦੇ ਨਾਲ ਖੜ੍ਹਾ ਹੈ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਗੁਰਲੀਨ ਦੇ ਘਰੋਂ ਆਈ ਖ਼ਬਰ ਕਿ ਉਸ ਦੀ ਮਾਂ ਬਿਮਾਰ ਹੈ। ਉਸ ਨੂੰ ਤੁਰੰਤ ਪਿੰਡ ਜਾਣਾ ਪਿਆ। ਅਰਜੁਨ ਵੀ ਉਸ ਦੇ ਨਾਲ ਜਾਣਾ ਚਾਹੁੰਦਾ ਸੀ, ਪਰ ਗੁਰਲੀਨ ਨੇ ਕਿਹਾ, "ਜੇ ਤੂੰ ਮੇਰੇ ਨਾਲ ਗਿਆ ਤਾਂ ਲੋਕ ਹੋਰ ਸਵਾਲ ਪੁੱਛਣਗੇ। ਪਹਿਲਾਂ ਮੈਨੂੰ ਮਾਂ ਦੇ ਕੋਲ ਜਾਣ ਦਿਓ।" ਅਰਜੁਨ ਨੇ ਮਨ ਮਾਰ ਕੇ ਉਸ ਨੂੰ ਜਾਣ ਦਿੱਤਾ, ਪਰ ਉਸ ਦਾ ਦਿਲ ਬੇਚੈਨ ਰਿਹਾ। ਪਿੰਡ ਵਿੱਚ ਗੁਰਲੀਨ ਨੂੰ ਰਿਸ਼ਤੇਦਾਰਾਂ ਦੇ ਤਾਅਨੇ ਸੁਣਨੇ ਪਏ। ਕਿਸੇ ਨੇ ਕਿਹਾ, "ਇਹ ਤਾਂ ਕਦੇ ਦੱਸਦੀ ਵੀ ਨਹੀਂ ਸੀ ਪਤੀ ਕੌਣ ਹੈ।" ਕੋਈ ਹੋਰ ਬੋਲਿਆ, "ਲੱਗਦਾ ਹੈ ਸੱਚ ਕੁਝ ਹੋਰ ਹੀ ਹੈ।" ਗੁਰਲੀਨ ਨੇ ਅੰਦਰੋਂ ਦਰਦ ਮਹਿਸੂਸ ਕੀਤਾ, ਪਰ ਮਾਂ ਦੀ ਬਿਮਾਰੀ ਦੇ ਸਾਹਮਣੇ ਉਹ ਚੁੱਪ ਰਹੀ। ਰਾਤ ਨੂੰ ਜਦੋਂ ਗੁਰਲੀਨ ਆਪਣੀ ਮਾਂ ਦੇ ਕੋਲ ਬੈਠੀ ਸੀ, ਤਾਂ ਮਾਂ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, "ਧੀਏ, ਸੱਚ ਦੱਸ, ਕੀ ਤੂੰ ਖੁਸ਼ ਹੈਂ ਆਪਣੇ ਵਿਆਹ ਵਿੱਚ?" ਗੁਰਲੀਨ ਦੀਆਂ ਅੱਖਾਂ ਭਰ ਆਈਆਂ। ਉਸ ਨੇ ਕਿਹਾ, "ਹਾਂ ਮਾਂ, ਮੈਂ ਖੁਸ਼ ਹਾਂ। ਜੋ ਹੈ, ਉਹੀ ਮੇਰਾ ਸਹਾਰਾ ਹੈ।" ਮਾਂ ਨੇ ਉਸ ਦਾ ਮੱਥਾ ਚੁੰਮਿਆ ਤੇ ਕਿਹਾ, "ਜੇ ਤੂੰ ਖੁਸ਼ ਹੈਂ ਤਾਂ ਮੇਰੇ ਲਈ ਵੀ ਇਹੀ ਕਾਫ਼ੀ ਹੈ।" ਅਗਲੇ ਦਿਨ ਪਿੰਡ ਦੇ ਮੇਲੇ ਵਿੱਚ ਗੁਰਲੀਨ ਗਈ। ਉੱਥੇ ਅਚਾਨਕ ਅਰਜੁਨ ਆ ਗਿਆ। ਉਸ ਨੇ ਕਿਹਾ, "ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਿਆ। ਮੈਨੂੰ ਤੇਰੇ ਨਾਲ ਰਹਿਣਾ ਹੀ ਸੀ।" ਗੁਰਲੀਨ ਨੇ ਹੈਰਾਨ ਹੋ ਕੇ ਪੁੱਛਿਆ, "ਜੇ ਕਿਸੇ ਨੇ ਤੈਨੂੰ ਵੇਖ ਲਿਆ ਤਾਂ?" ਅਰਜੁਨ ਨੇ ਹੱਸ ਕੇ ਕਿਹਾ, "ਫਿਰ ਸੱਚ ਸਾਹਮਣੇ ਆ ਹੀ ਜਾਵੇਗਾ।" ਮੇਲੇ ਵਿੱਚ ਦੋਵੇਂ ਇਕੱਠੇ ਵੇਖੇ ਗਏ। ਲੋਕਾਂ ਵਿੱਚ ਗੱਲਾਂ ਫੈਲਣ ਲੱਗੀਆਂ। ਕੁਝ ਲੋਕ ਕਹਿਣ ਲੱਗੇ, "ਇਹ ਤਾਂ ਗੁਰਲੀਨ ਦਾ ਪਤੀ ਹੈ, ਪਰ ਅਜੀਬ ਹੈ ਕਿ ਕਿਸੇ ਨੇ ਕਦੇ ਪਹਿਲਾਂ ਨਹੀਂ ਵੇਖਿਆ।" ਗੁਰਲੀਨ ਦਾ ਦਿਲ ਧੜਕਣ ਲੱਗਾ। ਉਸ ਨੂੰ ਅਹਿਸਾਸ ਹੋਇਆ ਕਿ ਹੁਣ ਉਹਨਾਂ ਦਾ ਰਾਜ਼ ਜ਼ਿਆਦਾ ਦਿਨ ਨਹੀਂ ਛੁਪ ਸਕੇਗਾ।
ਮੇਲੇ ਤੋਂ ਬਾਅਦ ਪਿੰਡ ਵਿੱਚ ਚੁਗਲੀਆਂ ਦੀ ਅੱਗ ਫੈਲ ਗਈ। ਹਰ ਗਲੀ-ਮੁਹੱਲੇ ਵਿੱਚ ਗੁਰਲੀਨ ਅਤੇ ਅਰਜੁਨ ਦੀਆਂ ਗੱਲਾਂ ਹੋਣ ਲੱਗੀਆਂ। ਕੋਈ ਕਹਿੰਦਾ, "ਇਹਨਾਂ ਨੇ ਤਾਂ ਛੁਪਾ ਕੇ ਵਿਆਹ ਕਰਾਇਆ ਹੈ।" ਕੋਈ ਹੋਰ ਬੋਲਦਾ, "ਨਹੀਂ, ਇਹ ਤਾਂ ਸਿਰਫ਼ ਦਿਖਾਵਾ ਕਰ ਰਹੇ ਹਨ।" ਗੁਰਲੀਨ ਨੇ ਅੰਦਰੋਂ ਗੁੱਸੇ ਨਾਲ, ਪਰ ਆਪਣੇ ਆਪ ਨੂੰ ਮਜ਼ਬੂਤ ਰੱਖਿਆ। ਗੁਰਲੀਨ ਦੇ ਪਿਤਾ ਨੇ ਇੱਕ ਰਾਤ ਉਸ ਨੂੰ ਬਿਠਾ ਕੇ ਪੁੱਛਿਆ, "ਧੀਏ, ਲੋਕ ਜੋ ਵੀ ਕਹਿੰਦੇ ਹਨ, ਮੈਨੂੰ ਉਸ 'ਤੇ ਯਕੀਨ ਨਹੀਂ ਕਰਦਾ। ਪਰ ਸੱਚ ਦੱਸ, ਕੀ ਅਰਜੁਨ ਸੱਚਮੁੱਚ ਤੇਰਾ ਪਤੀ ਹੈ?" ਗੁਰਲੀਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਸ ਨੇ ਹੌਲੀ ਆਵਾਜ਼ ਵਿੱਚ ਕਿਹਾ, "ਹਾਂ ਪਿਤਾ ਜੀ, ਉਹ ਮੇਰਾ ਪਤੀ ਹੈ ਤੇ ਮੇਰਾ ਸਹਾਰਾ ਵੀ।" ਪਿਤਾ ਨੇ ਡੂੰਘੀ ਸਾਹ ਭਰੀ ਤੇ ਕਿਹਾ, "ਜੇ ਤੂੰ ਖੁਸ਼ ਹੈਂ, ਤਾਂ ਮੈਂ ਤੇਰੇ ਨਾਲ ਹਾਂ।" ਪਿੰਡ ਦੇ ਲੋਕਾਂ ਨੇ ਅਰਜੁਨ ਨੂੰ ਘੇਰ ਲਿਆ। ਉਸ ਨੂੰ ਤਾਅਨੇ ਮਾਰੇ ਤੇ ਕਿਹਾ, "ਤੂੰ ਕਿੱਥੋਂ ਆ ਗਿਆ? ਤੇਰਾ ਪਰਿਵਾਰ ਕੌਣ ਹੈ? ਤੇਰੀ ਹਕੀਕਤ ਕੀ ਹੈ?" ਅਰਜੁਨ ਨੇ ਸ਼ਾਂਤੀ ਨਾਲ ਕਿਹਾ, "ਮੇਰੇ ਕੋਲ ਕੋਈ ਵੱਡਾ ਪਰਿਵਾਰ ਨਹੀਂ ਹੈ। ਸਿਰਫ਼ ਮੇਰੀ ਇੱਜ਼ਤ ਹੈ ਤੇ ਮੇਰਾ ਕੰਮ। ਪਰ ਗੁਰਲੀਨ ਮੇਰੀ ਦੁਨੀਆ ਹੈ, ਉਸ ਨੂੰ ਤੰਗ ਨਹੀਂ ਕਰਾਂਗਾ।" ਉਸ ਦੀ ਹਿੰਮਤ ਵੇਖ ਕੇ ਲੋਕ ਚੁੱਪ ਹੋ ਗਏ, ਪਰ ਚੁਗਲੀਆਂ ਨਹੀਂ ਰੁਕੀਆਂ। ਗੁਰਲੀਨ ਦੀ ਮਾਂ ਨੇ ਅਰਜੁਨ ਨੂੰ ਆਪਣੇ ਕੋਲ ਬਿਠਾ ਕੇ ਕਿਹਾ, "ਪੁੱਤਰ, ਮੈਨੂੰ ਪਤਾ ਹੈ ਤੂੰ ਸੱਚਾ ਹੈਂ, ਪਰ ਸਮਾਜ ਕਦੇ ਵੀ ਆਸਾਨੀ ਨਾਲ ਨਹੀਂ ਮੰਨਦਾ। ਤੂੰ ਮੇਰੀ ਧੀ ਦਾ ਸਾਥ ਨਾ ਛੱਡੀਂ, ਬਾਕੀ ਦੁਨੀਆ ਨਾਲ ਮੈਂ ਆਪੇ ਲੜ ਲਵਾਂਗੀ।" ਅਰਜੁਨ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਪਹਿਲੀ ਵਾਰ ਲੱਗਿਆ ਕਿ ਕੋਈ ਮਾਂ ਉਸ ਨੂੰ ਪੁੱਤਰ ਵਾਂਗ ਮੰਨਦੀ ਹੈ। ਰਾਤ ਨੂੰ ਗੁਰਲੀਨ ਅਤੇ ਅਰਜੁਨ ਛੱਤ 'ਤੇ ਖੜ੍ਹੇ ਸਨ। ਗੁਰਲੀਨ ਨੇ ਕਿਹਾ, "ਹੁਣ ਹੋਰ ਇਹ ਰਾਜ਼ ਰਾਜ਼ ਨਹੀਂ ਰਹਿ ਸਕਦਾ। ਆਓ ਸਭ ਦੇ ਸਾਹਮਣੇ ਆਪਣੀ ਸੱਚਾਈ ਕਹਿ ਦੇਈਏ। ਜੋ ਹੋਵੇਗਾ, ਵੇਖਿਆ ਜਾਵੇਗਾ।" ਅਰਜੁਨ ਨੇ ਉਸ ਦਾ ਹੱਥ ਫੜ ਕੇ ਕਿਹਾ, "ਹਾਂ ਗੁਰਲੀਨ, ਹੁਣ ਸਮਾਂ ਆ ਗਿਆ ਹੈ ਕਿ ਲੋਕ ਜਾਣਨ ਕਿ ਮੈਂ ਤੇਰਾ ਕਿਰਾਏ ਦਾ ਨਹੀਂ, ਸੱਚਾ ਪਤੀ ਹਾਂ।" ਦੋਵਾਂ ਨੇ ਇੱਕ ਦੂਜੇ ਵੱਲ ਦੇਖ ਕੇ ਪੱਕਾ ਨਿਰਣਾ ਕਰ ਲਿਆ। ਪਿੰਡ ਦੇ ਵੱਡੇ ਬਜ਼ੁਰਗਾਂ ਨੇ ਫੈਸਲਾ ਕੀਤਾ ਕਿ ਇੱਕ ਸਭਾ ਬੁਲਾਈ ਜਾਵੇ। ਉਹਨਾਂ ਨੇ ਕਿਹਾ, "ਗੁਰਲੀਨ ਅਤੇ ਅਰਜੁਨ ਦਾ ਸੱਚ ਸਭ ਦੇ ਸਾਹਮਣੇ ਆਵੇ। ਲੋਕਾਂ ਦੇ ਦਿਲਾਂ ਵਿੱਚ ਜੋ ਸ਼ੱਕ ਹੈ, ਉਹ ਦੂਰ ਹੋਣਾ ਚਾਹੀਦਾ ਹੈ।" ਗੁਰਲੀਨ ਦੇ ਪਰਿਵਾਰ ਨੇ ਇਹ ਸੁਣ ਕੇ ਚਿੰਤਾ ਮਹਿਸੂਸ ਕੀਤੀ, ਪਰ ਗੁਰਲੀਨ ਨੇ ਹੌਸਲੇ ਨਾਲ ਕਿਹਾ, "ਮੈਂ ਨਹੀਂ ਡਰਦੀ। ਹੁਣ ਸੱਚ ਸਭ ਦੇ ਸਾਹਮਣੇ ਆਵੇਗਾ।" ਅਰਜੁਨ ਇਕੱਲਾ ਬੈਠ ਕੇ ਸੋਚਦਾ ਰਿਹਾ। ਉਸ ਦਾ ਪੁਰਾਣਾ ਅਤੀਤ, ਉਸ ਦੀ ਗਰੀਬੀ, ਉਸ ਦੀ ਹਾਰ, ਸਭ ਕੁਝ ਪਿੰਡ ਦੇ ਸਾਹਮਣੇ ਖੁੱਲ੍ਹਣ ਵਾਲਾ ਸੀ। ਉਸ ਦਾ ਦਿਲ ਡਰ ਰਿਹਾ ਸੀ, ਪਰ ਉਸ ਨੇ ਆਪਣੇ ਆਪ ਨੂੰ ਕਿਹਾ, "ਜੇ ਮੈਂ ਚੁੱਪ ਰਿਹਾ ਤਾਂ ਗੁਰਲੀਨ ਦੀ ਇੱਜ਼ਤ ਡਿੱਗੇਗੀ। ਹੁਣ ਮੇਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਇਮਤਿਹਾਨ ਹੈ।" ਸਭਾ ਵਾਲੇ ਦਿਨ ਪਿੰਡ ਦਾ ਚੌਂਕ ਭਰਿਆ ਹੋਇਆ ਸੀ। ਔਰਤਾਂ, ਮਰਦ, ਬੱਚੇ, ਹਰ ਕੋਈ ਉਤਸੁਕ ਸੀ ਕਿ ਅਰਜੁਨ ਅਤੇ ਗੁਰਲੀਨ ਕੀ ਕਹਿਣਗੇ। ਪਿੰਡ ਦੇ ਸਰਪੰਚ ਨੇ ਐਲਾਨ ਕੀਤਾ, "ਅੱਜ ਇਹ ਦੋਵੇਂ ਆਪਣੇ ਰਿਸ਼ਤੇ ਬਾਰੇ ਸੱਚ ਬੋਲਣ, ਜੋ ਵੀ ਹਕੀਕਤ ਹੈ ਪਿੰਡ ਦੇ ਸਾਹਮਣੇ ਰੱਖਣ।" ਅਰਜੁਨ ਨੇ ਭੀੜ ਦੇ ਸਾਹਮਣੇ ਖੜ੍ਹੇ ਖੜ੍ਹ ਕੇ ਡੂੰਘੀ ਸਾਹ ਭਰੀ ਤੇ ਕਿਹਾ, "ਮੈਂ ਗੁਰਲੀਨ ਦੀ ਜ਼ਿੰਦਗੀ ਵਿੱਚ ਇੱਕ ਕਿਰਾਏ ਦੇ ਪਤੀ ਵਾਂਗ ਆਇਆ ਸੀ, ਪਰ ਇਹ ਦਿਖਾਵਾ ਕਰਦਿਆਂ ਮੈਨੂੰ ਅਹਿਸਾਸ ਹੋਇਆ ਕਿ ਇਹ ਮੇਰੀ ਤਕਦੀਰ ਹੈ। ਗੁਰਲੀਨ ਨੇ ਮੈਨੂੰ ਉਹ ਪਿਆਰ ਦਿੱਤਾ ਜੋ ਮੈਨੂੰ ਕਦੇ ਨਹੀਂ ਸੀ ਮਿਲਿਆ। ਹੁਣ ਮੈਂ ਸਿਰਫ਼ ਦਿਖਾਵਾ ਨਹੀਂ ਕਰਦਾ, ਮੈਂ ਸੱਚਮੁੱਚ ਉਸਦਾ ਪਤੀ ਹਾਂ।" ਭੀੜ ਵਿੱਚ ਸਰਗੋਸ਼ੀਆਂ ਹੋਣ ਲੱਗੀਆਂ। ਗੁਰਲੀਨ ਨੇ ਵੀ ਅੱਗੇ ਵਧ ਕੇ ਕਿਹਾ, "ਹਾਂ, ਸ਼ੁਰੂ ਵਿੱਚ ਇਹ ਰਿਸ਼ਤਾ ਝੂਠ 'ਤੇ ਬਣਿਆ ਸੀ, ਪਰ ਇਸ ਝੂਠ ਵਿੱਚੋਂ ਸੱਚੇ ਪਿਆਰ ਨੇ ਜਨਮ ਲੈ ਲਿਆ। ਅੱਜ ਮੈਂ ਸਭ ਦੇ ਸਾਹਮਣੇ ਕਹਿੰਦੀ ਹਾਂ ਕਿ ਅਰਜੁਨ ਮੇਰਾ ਪਤੀ ਹੈ, ਮੇਰਾ ਸਹਾਰਾ ਹੈ, ਮੇਰੀ ਦੁਨੀਆ ਹੈ। ਜੇ ਕੋਈ ਮੇਰੇ ਰਿਸ਼ਤੇ 'ਤੇ ਸਵਾਲ ਕਰੇਗਾ, ਤਾਂ ਉਹ ਮੇਰੇ ਵਿਰੁੱਧ ਖੜ੍ਹੇਗਾ।" ਉਸਦੀ ਆਵਾਜ਼ ਵਿੱਚ ਐਸੀ ਤਾਕਤ ਸੀ ਕਿ ਪਿੰਡ ਦੇ ਲੋਕ ਚੁੱਪ ਹੋ ਗਏ। ਗੁਰਲੀਨ ਦੇ ਬੋਲਾਂ ਤੋਂ ਬਾਅਦ ਚੌਂਕ ਵਿੱਚ ਖਾਮੋਸ਼ੀ ਛਾ ਗਈ। ਲੋਕ ਇੱਕ ਦੂਜੇ ਵੱਲ ਤੱਕਦੇ ਰਹੇ। ਕਿਸੇ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਇਹ ਤਾਂ ਸੱਚੀ ਗੱਲ ਕਰ ਰਹੇ ਹਨ, ਇਹਨਾਂ ਦੀਆਂ ਅੱਖਾਂ ਵਿੱਚ ਝੂਠ ਨਹੀਂ ਹੈ।" ਪਰ ਲੋਕ ਕੁਝ ਫਿਰ ਵੀ ਨਹੀਂ ਬੋਲੇ। "ਇਹ ਸਭ ਤਾਂ ਨਾਟਕ ਹੈ, ਇਹ ਕੁੜੀ ਨੇ ਸਾਡੀ ਇੱਜ਼ਤ ਮਿੱਟੀ ਵਿੱਚ ਮਿਲਾ ਦਿੱਤੀ।" ਕੁਝ ਪਰਿਵਾਰਕ ਰਿਸ਼ਤੇਦਾਰ ਖਾਸ ਤੌਰ 'ਤੇ ਗੁਰਲੀਨ ਦੇ ਖ਼ਿਲਾਫ਼ ਹੋ ਗਏ। ਉਹਨਾਂ ਨੇ ਪੰਚਾਇਤ ਨੂੰ ਕਿਹਾ ਕਿ ਇਸ ਰਿਸ਼ਤੇ ਨੂੰ ਨਾ ਮੰਨਿਆ ਜਾਵੇ, ਨਹੀਂ ਤਾਂ ਕੱਲ੍ਹ ਹਰ ਕੋਈ ਐਸਾ ਨਾਟਕ ਕਰੇਗਾ। ਗੁਰਲੀਨ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ, ਪਰ ਅਰਜੁਨ ਨੇ ਉਸਦਾ ਹੱਥ ਫੜਿਆ। ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਡਰ ਨਾ, ਮੈਂ ਤੇਰੇ ਨਾਲ ਹਾਂ।" ਸਰਪੰਚ ਨੇ ਦੋਵਾਂ ਪਾਸਿਆਂ ਦੀਆਂ ਗੱਲਾਂ ਸੁਣ ਕੇ ਕਿਹਾ, "ਅਸੀਂ ਕਿਸੇ ਦਾ ਦਿਲ ਨਹੀਂ ਤੋੜ ਸਕਦੇ, ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਪਿੰਡ ਵਿੱਚ ਬੇਇੱਜ਼ਤੀ ਫੈਲੇ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਗੁਰਲੀਨ ਅਤੇ ਅਰਜੁਨ ਮੁੜ ਵਿਆਹ ਕਰਵਾ ਕੇ ਸਭ ਦੇ ਸਾਹਮਣੇ ਆਪਣਾ ਰਿਸ਼ਤਾ ਕਾਇਮ ਕਰਨ।" ਇਹ ਸੁਣ ਕੇ ਲੋਕਾਂ ਵਿੱਚ ਸਹਿਮਤੀ ਦੀ ਗੂੰਜ ਹੋਈ। ਅਰਜੁਨ ਅਤੇ ਗੁਰਲੀਨ ਨੇ ਫ਼ੈਸਲਾ ਮੰਨ ਲਿਆ। ਪਿੰਡ ਦੇ ਮੰਦਰ ਵਿੱਚ ਸਭ ਦੇ ਸਾਹਮਣੇ ਉਹਨਾਂ ਦਾ ਵਿਆਹ ਕਰਾਇਆ ਗਿਆ। ਫੇਰੇ ਲੈਂਦਿਆਂ ਦੋਵਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਇਸ ਵਾਰ ਇਹ ਵਿਆਹ ਨਕਲੀ ਨਹੀਂ ਸੀ, ਇਹ ਸੱਚੀ ਮੁਹੱਬਤ ਦੀ ਮੋਹਰ ਸੀ। ਵਿਆਹ ਤੋਂ ਬਾਅਦ ਪਿੰਡ ਵਿੱਚ ਚਰਚਾ ਹੋਈ, ਪਰ ਹੁਣ ਲੋਕਾਂ ਦੇ ਦਿਲਾਂ ਵਿੱਚ ਆਦਰ ਸੀ ਗੁਰਲੀਨ ਲਈ। ਗੁਰਲੀਨ ਦੇ ਮਾਪਿਆਂ ਨੇ ਰਾਹਤ ਮਹਿਸੂਸ ਕੀਤੀ। ਅਰਜੁਨ ਨੇ ਗੁਰਲੀਨ ਵੱਲ ਦੇਖ ਕੇ ਕਿਹਾ, "ਹੁਣ ਕੋਈ ਸਾਨੂੰ ਕਿਰਾਏਦਾਰ ਨਹੀਂ ਕਹੇਗਾ, ਹੁਣ ਅਸੀਂ ਸੱਚਮੁੱਚ ਇੱਕ ਦੂਜੇ ਦੇ ਹਾਂ।" ਗੁਰਲੀਨ ਨੇ ਮੁਸਕਰਾਉਂਦਿਆਂ ਜਵਾਬ ਦਿੱਤਾ, "ਹਾਂ ਅਰਜੁਨ, ਹੁਣ ਮੇਰਾ ਪਤੀ ਹੈਂ ਤੂੰ, ਤੂੰ ਮੇਰਾ ਸਹਾਰਾ ਤੇ ਮੇਰੀ ਦੁਨੀਆ ਹੈ।" ਵਿਆਹ ਤੋਂ ਬਾਅਦ ਗੁਰਲੀਨ ਅਤੇ ਅਰਜੁਨ ਦਾ ਜੀਵਨ ਇੱਕ ਨਵੀਂ ਰੌਸ਼ਨੀ ਵਿੱਚ ਸ਼ੁਰੂ ਹੋਇਆ। ਪਿੰਡ ਦੇ ਲੋਕ ਹੌਲੀ-ਹੌਲੀ ਉਹਨਾਂ ਨੂੰ ਸਵੀਕਾਰ ਕਰਨ ਲੱਗੇ। ਹਾਲਾਂਕਿ ਚੁਗਲੀਆਂ ਪੂਰੀ ਤਰ੍ਹਾਂ ਖ਼ਤਮ ਨਹੀਂ ਹੋਈਆਂ, ਪਰ ਹੁਣ ਉਹਨਾਂ ਦੇ ਸਾਹਮਣੇ ਕਹਿਣ ਦੀ ਕਿਸੇ ਦੀ ਹਿੰਮਤ ਨਹੀਂ ਸੀ। ਗੁਰਲੀਨ ਦੇ ਚਿਹਰੇ 'ਤੇ ਹੁਣ ਉਹ ਖੁਸ਼ੀ ਸੀ ਜੋ ਸਿਰਫ਼ ਸੱਚੀ ਮੁਹੱਬਤ ਨਾਲ ਆਉਂਦੀ ਹੈ।
ਅਰਜੁਨ ਨੇ ਵਿਆਹ ਤੋਂ ਬਾਅਦ ਆਪਣੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦਾ ਫੈਸਲਾ ਕੀਤਾ। ਉਸਨੇ ਕਿਹਾ, "ਗੁਰਲੀਨ, ਹੁਣ ਮੈਂ ਸਿਰਫ਼ ਤੇਰਾ ਪਤੀ ਨਹੀਂ, ਤੇਰਾ ਮਾਣ ਵੀ ਬਣਨਾ ਚਾਹੁੰਦਾ ਹਾਂ। ਮੈਂ ਆਪਣਾ ਕਾਰੋਬਾਰ ਸ਼ੁਰੂ ਕਰਾਂਗਾ।" ਗੁਰਲੀਨ ਨੇ ਉਸਦਾ ਸਾਥ ਦਿੰਦੇ ਹੋਏ ਕਿਹਾ, "ਮੈਂ ਤੇਰੇ ਨਾਲ ਹਾਂ। ਜਿਹੜਾ ਵੀ ਸੁਪਨਾ ਤੂੰ ਦੇਖੇਂਗਾ, ਉਸ ਨੂੰ ਪੂਰਾ ਕਰਨ ਲਈ ਮੈਂ ਤੇਰੇ ਨਾਲ ਖੜ੍ਹੀ ਹਾਂ।" ਕਾਰੋਬਾਰ ਦੀ ਸ਼ੁਰੂਆਤ ਆਸਾਨ ਨਹੀਂ ਸੀ। ਲੋਕ ਅਜੇ ਵੀ ਕਹਿੰਦੇ ਸਨ, "ਇਹ ਤਾਂ ਕਿਰਾਏ ਵਾਲਾ ਸੀ, ਹੁਣ ਕਾਰੋਬਾਰ ਕੀ ਚਲਾਏਗਾ?" ਪਰ ਅਰਜੁਨ ਨੇ ਹਿੰਮਤ ਨਹੀਂ ਹਾਰੀ। ਗੁਰਲੀਨ ਉਸ ਦੇ ਨਾਲ ਖੜ੍ਹੀ ਰਹੀ। ਉਸ ਨੇ ਰਾਤਾਂ ਨੂੰ ਜਾਗ ਕੇ ਮਿਹਨਤ ਕੀਤੀ ਤੇ ਹੌਲੀ-ਹੌਲੀ ਕਾਰੋਬਾਰ ਚੱਲਣ ਲੱਗਾ। ਕੁਝ ਸਾਲਾਂ ਬਾਅਦ ਅਰਜੁਨ ਦਾ ਕਾਰੋਬਾਰ ਸਫਲ ਹੋ ਗਿਆ। ਜਿਹੜੇ ਲੋਕ ਕਦੇ ਉਸ ਨੂੰ ਤਾਅਨੇ ਮਾਰਦੇ ਸਨ, ਉਹ ਉਸ ਦੀ ਇੱਜ਼ਤ ਕਰਨ ਲੱਗੇ। ਸਰਪੰਚ ਨੇ ਇੱਕ ਸਮਾਗਮ ਵਿੱਚ ਕਿਹਾ, "ਅਰਜੁਨ ਨੇ ਸਾਬਿਤ ਕੀਤਾ ਹੈ ਕਿ ਮਿਹਨਤ ਅਤੇ ਸੱਚਾਈ ਨਾਲ ਕੋਈ ਵੀ ਆਪਣੀ ਪਹਿਚਾਣ ਬਣਾ ਸਕਦਾ ਹੈ।" ਗੁਰਲੀਨ ਦੇ ਚਿਹਰੇ 'ਤੇ ਗਰੂਰ ਦੀ ਚਮਕ ਸੀ। ਇੱਕ ਸ਼ਾਮ ਨੂੰ ਅਰਜੁਨ ਅਤੇ ਗੁਰਲੀਨ ਛੱਤ 'ਤੇ ਬੈਠੇ ਸਨ। ਹੌਲੀ-ਹੌਲੀ ਹਵਾ ਚੱਲ ਰਹੀ ਸੀ, ਤਾਰੇ ਚਮਕ ਰਹੇ ਸਨ। ਗੁਰਲੀਨ ਨੇ ਹੱਸ ਕੇ ਕਿਹਾ, "ਯਾਦ ਹੈ ਜਦੋਂ ਤੂੰ ਮੇਰੇ ਜੀਵਨ ਵਿੱਚ ਕਿਰਾਏ ਦੇ ਪਤੀ ਵਾਂਗ ਆਇਆ ਸੀ?" ਅਰਜੁਨ ਨੇ ਉਸ ਦਾ ਹੱਥ ਫੜ ਕੇ ਕਿਹਾ, "ਹਾਂ, ਪਰ ਹੁਣ ਮੈਂ ਸਿਰਫ਼ ਤੇਰਾ ਹਾਂ, ਤੇਰਾ ਸਦਾ ਲਈ।" ਦੋਵਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਕਹਾਣੀ ਦਾ ਅੰਤ ਰਿਸ਼ਤੇ ਦੀ ਇੱਕ ਸਫਲ ਮੁਹੱਬਤ ਦੇ ਵਿੱਚ ਬਦਲਣ ਵਿੱਚ ਹੋਇਆ। ਜੇ ਤੁਸੀਂ ਇੱਦਾਂ ਦੀਆਂ ਹੋਰ ਕਹਾਣੀਆਂ ਵੇਖਣਾ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ। Thank you.